ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਅੰਮ੍ਰਿਤ ਵੇਲੇ ਅਤੇ ਅੰਮ੍ਰਿਤ ਵੇਲੇ ਦੇ ਵਿੱਚ ਉਸ ਸ਼ਬਦ ਦਾ ਜਾਪ, ਜਿਸ ਸ਼ਬਦ ਦਾ ਜਾਪ ਜੇਕਰ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ 15 ਮਿੰਟ ਵੀ ਕਰ ਲਈਏ ਤਾਂ ਸਾਡੀ ਕਿਸਮਤ ਚਮਕ ਸਕਦੀ ਹੈ, ਸਾਡੀ ਕਿਸਮਤ ਦੇ ਬੰਦ ਦਰਵਾਜ਼ੇ ਖੁੱਲ੍ਹ ਸਕਦੇ ਹਨ ਤੇ ਜਿਸ ਦਾ ਜਾਪ ਸਿਰਫ 15 ਮਿੰਟ ਕਰਨ ਦੇ ਨਾਲ ਹੀ ਸਾਡੇ ਤੇ ਗੁਰੂ ਦੀ ਕਿਰਪਾ ਹੋ ਸਕਦੀ ਹੈ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ, ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪਾਤਸ਼ਾਹ ਫਰਮਾਉਂਦੇ ਹਨ ਕਿ ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਬਰਕਤਾਂ ਨੇ। ਅੰਮ੍ਰਿਤ ਵੇਲੇ ਦੀ ਕੀਤੀ ਹੋਈ ਕਮਾਈ ਬੰਦਾ ਸਾਰੇ ਦਿਨ ਦੇ ਵਿੱਚ ਵਰਤਦਾ ਹੈ ਅਤੇ ਮਹਾਂਪੁਰਖ ਜੀ ਵੀ ਸਾਨੂੰ ਅੰਮ੍ਰਿਤ ਵੇਲੇ ਕਈ ਉਦਾਹਰਨਾਂ ਦੇ ਕੇ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜੇਕਰ ਬੰਦਿਆ ਤੂੰ ਸਾਰਾ ਦਿਨ ਬਾਦਸ਼ਾਹੀਆਂ ਦੀ ਤਰ੍ਹਾਂ ਜੀਣਾ ਚਾਹੁੰਦਾ ਹੈ ਤਾਂ ਫਿਰ ਸਵੇਰੇ ਉੱਠ ਕੇ ਆਪਣੇ ਗੁਰੂ ਦੇ ਅੱਗੇ ਢਹਿ ਪਿਆ ਕਰ। ਜੋ ਮਨੁੱਖ ਵੀ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਅੱਗੇ ਮੰਗਤੇ ਬਣ ਜਾਂਦੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਦੇ ਭਿਖਾਰੀ ਬਣ ਜਾਂਦੇ ਨੇ, ਉਹ ਸਾਰਾ ਦਿਨ ਹੀ ਬਾਦਸ਼ਾਹੀਆਂ ਦੀ ਤਰ੍ਹਾਂ ਜਿਉਂਦੇ ਨੇ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਬਰਕਤਾਂ ਨੇ। ਮਹਾਂਪੁਰਖ ਜੀ ਕਹਿੰਦੇ ਹਨ, ਜਿਸ ਤਰ੍ਹਾਂ ਆਪਾਂ ਰੋਟੀ ਸਵੇਰੇ ਸਵੇਰ ਖਾਂਦੇ ਹਾਂ ਅਤੇ ਰੋਟੀ ਖਾਣ ਦੇ ਲਈ ਆਪਾਂ ਸਿਰਫ 10 ਤੋਂ 15 ਮਿੰਟ ਲਾਉਂਦੇ ਹਾਂ, ਪਰ ਉਹ ਸਵੇਰ ਦੀ ਖਾਧੀ ਹੋਈ ਰੋਟੀ, ਉਹ ਕੱਢੇ ਹੋਏ 10-15 ਮਿੰਟ ਸਾਨੂੰ ਸਾਰਾ ਦਿਨ ਐਨਰਜੀ ਦੇ ਨਾਲ, ਊਰਜਾ ਦੇ ਨਾਲ ਭਰ ਕੇ ਰੱਖਦੇ ਹਨ। ਸਾਡਾ ਸਰੀਰ ਥੱਕਦਾ ਨਹੀਂ ਹੈ, ਅੱਕਦਾ ਨਹੀਂ ਹੈ। ਅਸੀਂ ਕਿੰਨੇ ਵੱਡੇ ਤੋਂ ਵੱਡੇ ਕੰਮ ਕਰ ਲੈਂਦੇ ਹਾਂ। ਸਾਨੂੰ ਸਾਰਾ ਦਿਨ ਭੁੱਖ ਨਹੀਂ ਲੱਗਦੀ। ਸਾਰਾ ਦਿਨ ਉਹ ਸਵੇਰੇ ਖਾਧੀ ਹੋਈ ਰੋਟੀ, ਐਨਰਜੀ, ਊਰਜਾ ਸਾਰਾ ਦਿਨ ਸਾਡੇ ਨਾਲ ਕੰਮ ਕਰਦੀ ਹੈ। ਸਾਡਾ ਮਨ ਆਨੰਦਮਈ ਬਣਿਆ ਰਹਿੰਦਾ ਹੈ। ਬਸ ਉਸੇ ਹੀ ਤਰ੍ਹਾਂ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ, ਅੰਮ੍ਰਿਤ ਵੇਲੇ ਉੱਠ ਕੇ ਜੇਕਰ ਸਿਰਫ ਤੇ ਸਿਰਫ 15 ਮਿੰਟ ਵੀ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰ ਲੈਂਦੇ ਹਾਂ ਤਾਂ ਸਾਰਾ ਹੀ ਦਿਨ ਗੁਰੂ ਦੀ ਕਿਰਪਾ ਸਾਡੇ ਉੱਤੇ ਵਰਤਦੀ ਹੈ। ਸਾਡੇ ਸਾਰੇ ਕੰਮਾਂ ਦੇ ਵਿੱਚ ਸਾਡੇ ਗੁਰੂ ਸਾਡਾ ਸਾਥ ਦਿੰਦੇ ਹਨ, ਉਹਨਾਂ ਕੰਮਾਂ ਨੂੰ ਨੇਪਰੇ ਚੜ੍ਹਾਉਂਦੇ ਹਨ। ਸਾਡਾ ਗੁਰੂ ਸਾਨੂੰ ਹਰ ਔਖੇ ਸੌਖੇ ਰਾਹਾਂ ਤੋਂ ਬਚਾ ਲੈਂਦਾ ਹੈ। ਜੇਕਰ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਦਿਨ ਦੀ ਸ਼ੁਰੂਆਤ ਗੁਰੂ ਦੇ ਨਾਮ ਤੋਂ ਕੀਤੀ ਹੋਵੇ, ਗੁਰੂ ਨੂੰ ਯਾਦ ਕਰਕੇ ਕੀਤੀ ਹੋਵੇ, ਗੁਰੂ ਦਾ ਸ਼ੁਕਰਾਨਾ ਕਰਕੇ ਕੀਤੀ ਹੋਵੇ, ਸਾਡੇ ਗੁਰੂਆਂ ਨੇ, ਸਾਡੇ ਸੰਤ ਮਹਾਂਪੁਰਖਾਂ ਨੇ ਅੰਮ੍ਰਿਤ ਵੇਲੇ ਦੀ ਇੰਨੀ ਵਡਿਆਈ ਕੀਤੀ ਹੈ, ਇੰਨੀ ਸਿਫਤ ਸਲਾਹ ਕੀਤੀ ਹੈ, ਇੰਨੇ ਲਾਭ, ਇੰਨੇ ਫਾਇਦੇ ਸਾਨੂੰ ਦੱਸੇ ਹਨ।
ਪਰ ਜੇਕਰ ਅਸੀਂ ਫਿਰ ਵੀ ਅੰਮ੍ਰਿਤ ਵੇਲੇ ਆਖੀਏ ਕਿ ਸਾਡੇ ਤੋਂ ਅਸੀਂ ਉੱਠ ਨਹੀਂ ਪਾਉਂਦੇ, ਸਾਨੂੰ ਆਲਸ ਪੈਂਦਾ ਹੈ, ਨੀਂਦ ਆਉਂਦੀ ਹੈ, ਤੇ ਫਿਰ ਮਾੜੀ ਗੱਲ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਸਵੇਰੇ ਅੰਮ੍ਰਿਤ ਵੇਲੇ ਨਾ ਉੱਠ ਪਾਉਣਾ ਹੀ ਸਾਡੀ ਮਾੜੀ ਕਿਸਮਤ ਦੀ ਨਿਸ਼ਾਨੀ ਹੈ, ਕਿਉਂਕਿ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਤਾਂ ਭਾਗ ਬਦਲ ਜਾਂਦੇ ਹਨ, ਕਿਸਮਤ ਚਮਕ ਜਾਂਦੀ ਹੈ। ਤੇ ਜੇਕਰ ਸਾਡੇ ਕੋਲ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਇਹਨੂੰ ਮਾੜੀ ਕਿਸਮਤ ਕਹਿਣਾ ਚਾਹੀਦਾ ਹੈ, ਕਿਉਂਕਿ ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖਾਂ ਦੇ ਕੋਲ ਤਾਂ ਪਾਤਸ਼ਾਹ ਨੇ ਕਦੇ ਵੀ ਕੋਈ ਚੀਜ਼ ਦੂਰ ਨਹੀਂ ਰੱਖੀ। ਉਹਨਾਂ ਦੇ ਤਾਂ ਮਨ ਦੇ ਵਿੱਚ ਫੁਰਨਾ ਆਉਣ ਤੋਂ ਪਹਿਲਾਂ ਹੀ ਪਾਤਸ਼ਾਹ ਝੋਲੀ ਭਰ ਦਿੰਦੇ ਹਨ। ਤੇ ਫਿਰ ਜੋ ਵੀ ਕਹਿੰਦੇ ਨੇ ਸਾਡੀ ਕਿਸਮਤ ਸਾਥ ਨਹੀਂ ਦਿੰਦੀ, ਸਾਡੇ ਕੰਮ ਨੇਪਰੇ ਨਹੀਂ ਚੜ੍ਹਦੇ, ਤਾਂ ਉਹਨਾਂ ਨੂੰ ਲਗਾਤਾਰ 21 ਦਿਨ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ। ਵੈਸੇ ਤਾਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਪਰ ਜੋ ਕਹਿ ਦਿੰਦੇ ਹਨ ਕਿ ਸਾਡੇ ਕੰਮ ਰਸ ਨਹੀਂ ਆਉਂਦੇ, ਸਾਡਾ ਮਨ ਦੁਖੀ ਰਹਿੰਦਾ ਹੈ, ਮਨ ਪਰੇਸ਼ਾਨ ਰਹਿੰਦਾ ਹੈ, ਉਹਨਾਂ ਦੇ ਲਈ ਹੈ ਕਿ ਸਿਰਫ 21 ਦਿਨ ਅੰਮ੍ਰਿਤ ਵੇਲੇ ਉੱਠ ਕੇ ਦੇਖ ਲਓ, ਫਿਰ ਦੇਖਣਾ ਕਿ ਇਹ 21 ਦਿਨ ਜ਼ਿੰਦਗੀ ਦੇ ਸਾਰਿਆਂ ਨਾਲੋਂ ਸੋਹਣੇ ਦਿਨ ਹੋਣਗੇ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਤਾਕਤ ਹੈ, ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਬਰਕਤ ਹੈ। ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖਾਂ ਦਾ ਮਨ ਸਾਰਾ ਦਿਨ ਹੀ ਆਨੰਦ ਦੇ ਵਿੱਚ ਰਹਿੰਦਾ ਹੈ। ਉਹਨਾਂ ਨੂੰ ਕੋਈ ਵੀ ਦੁੱਖ, ਪਰੇਸ਼ਾਨੀ ਪਰੇਸ਼ਾਨ ਨਹੀਂ ਕਰ ਸਕਦੀ, ਦੁਖੀ ਨਹੀਂ ਕਰ ਸਕਦੀ, ਤਾਂ ਉਹ ਹਮੇਸ਼ਾ ਗੁਰੂ ਦੀ ਗੋਦ ਦਾ ਆਨੰਦ ਮਾਣਦੇ ਹਨ ਅਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹਨ। ਇਸ ਕਰਕੇ ਅੰਮ੍ਰਿਤ ਵੇਲੇ ਉੱਠਣਾ ਹੀ ਸਾਡੀ ਕਾਮਯਾਬੀ ਹੈ, ਸਾਡੀ ਤਰੱਕੀ ਹੈ, ਸਾਡੀ ਖੁਸ਼ੀ ਹੈ, ਸਾਡੀ ਚੰਗੀ ਕਿਸਮਤ ਹੈ। ਤੇ ਫਿਰ ਅੰਮ੍ਰਿਤ ਵੇਲੇ ਆਪਾਂ ਹਰ ਹਾਲ ਦੇ ਵਿੱਚ ਉੱਠਣ ਦੀ ਕੋਸ਼ਿਸ਼ ਕਰਨੀ ਹੈ। ਵੈਸੇ ਤਾਂ ਅੰਮ੍ਰਿਤ ਵੇਲੇ ਦੀ ਦਾਤ ਗੁਰੂ ਦੀ ਕਿਰਪਾ ਦੇ ਨਾਲ ਸਾਡੀ ਝੋਲੀ ਦੇ ਵਿੱਚ ਪੈਂਦੀ ਹੈ, ਪਰ ਜਦੋਂ ਆਪਾਂ ਰੋਜ਼-ਰੋਜ਼ ਗੁਰੂ ਦੇ ਅੱਗੇ ਤਰਲੇ ਕਰਾਂਗੇ, ਮਿੰਨਤਾਂ ਕਰਾਂਗੇ, ਬੇਨਤੀਆਂ ਕਰਾਂਗੇ ਕਿ ਪਾਤਸ਼ਾਹ ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦਿਓ, ਤਾਂ ਪਾਤਸ਼ਾਹ ਅੰਮ੍ਰਿਤ ਵੇਲੇ ਦੀ ਦਾਤ ਸਾਡੀ ਝੋਲੀ ਦੇ ਵਿੱਚ ਜ਼ਰੂਰ ਪਾ ਦਿੰਦੇ ਹਨ। ਜਿਨ੍ਹਾਂ ਤੋਂ ਸਵੇਰੇ ਉੱਠ ਕੇ ਬਾਣੀ ਪੜ੍ਹੀ ਨਹੀਂ ਜਾਂਦੀ, ਉਹ ਦੁਪਹਿਰ ਦੇ ਵੇਲੇ, ਸ਼ਾਮ ਦੇ ਵੇਲੇ ਕੋਈ ਵੀ ਵੇਲਾ ਸੈੱਟ ਕਰ ਲਓ, 10-15 ਮਿੰਟ ਮਾਲਕ ਨੂੰ ਯਾਦ ਕਰਕੇ, ਅਰਦਾਸ ਬੇਨਤੀ ਕਰਕੇ ਪਾਤਸ਼ਾਹ ਹਮੇਸ਼ਾ ਗੁਰੂ ਦੀ ਗੋਦ ਦਾ ਆਨੰਦ ਮਾਣੋ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਨੂੰ ਕਾਮਯਾਬੀ ਮਿਲਦੀ ਹੈ, ਤਰੱਕੀ ਮਿਲਦੀ ਹੈ। ਅੰਮ੍ਰਿਤ ਵੇਲੇ ਦੀ ਦਾਤ ਗੁਰੂ ਦੀ ਕਿਰਪਾ ਦੇ ਨਾਲ ਸਾਡੀ ਝੋਲੀ ਦੇ ਵਿੱਚ ਪੈਂਦੀ ਹੈ। ਪਰ ਜਦੋਂ ਆਪਾਂ ਰੋਜ਼-ਰੋਜ਼ ਗੁਰੂ ਦੇ ਅੱਗੇ ਤਰਲੇ ਕਰਾਂਗੇ, ਮਿੰਨਤਾਂ ਕਰਾਂਗੇ, ਬੇਨਤੀਆਂ ਕਰਾਂਗੇ, ਪਾਤਸ਼ਾਹ ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦਿਓ, ਤਾਂ ਪਾਤਸ਼ਾਹ ਅੰਮ੍ਰਿਤ ਵੇਲੇ ਦੀ ਦਾਤ ਸਾਡੀ ਝੋਲੀ ਦੇ ਵਿੱਚ ਜ਼ਰੂਰ ਪਾ ਦੇਣਗੇ।
ਜਿਨ੍ਹਾਂ ਤੋਂ ਸਵੇਰੇ ਉੱਠ ਕੇ ਬਾਣੀ ਪੜ੍ਹੀ ਨਹੀਂ ਜਾਂਦੀ, ਉਹ ਦੁਪਹਿਰ ਦੇ ਵੇਲੇ, ਸ਼ਾਮ ਦੇ ਵੇਲੇ, ਕੋਈ ਵੀ ਟਾਈਮ ਸਾਰੇ ਦਿਨ ਦੇ ਵਿੱਚ ਸ਼ੁਰੂਆਤ mool mantar ਜੀ ਦੇ ਜਾਪ ਤੋਂ ਕਰੋ। ਸਿਰਫ 15 ਮਿੰਟ mool mantar ਜੀ ਦਾ ਜਾਪ ਕਰ ਲਈਏ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਸਾਡੇ ਉੱਤੇ ਹੋ ਜਾਂਦੀ ਹੈ। ਜੇ mool mantar ਜੀ ਦਾ ਜਾਪ ਕਰ ਸਕਦੇ ਹਾਂ ਤਾਂ ਸਵੇਰੇ ਉੱਠਦਿਆਂ ਸਾਰ 15 ਕੁ ਮਿੰਟ mool mantar ਜੀ ਦਾ ਜਾਪ ਕਰ ਲੈਣਾ ਚਾਹੀਦਾ ਹੈ। ਜੇ mool mantar ਜੀ ਦਾ ਜਾਪ ਨਹੀਂ ਕਰ ਸਕਦੇ, ਵਾਹਿਗੁਰੂ ਜੀ ਦਾ ਸਿਮਰਨ ਜਾਂ japji sahib ਜੀ ਦਾ ਪਾਠ, ਉਹ ਵੀ ਜੇ ਆਰਾਮ ਨਾਲ ਪੜ੍ਹੀਏ ਤੇ 15 ਕੁ ਮਿੰਟ ਲੱਗਦੇ ਹਨ। ਤਾਂ ਇਸ ਕਰਕੇ ਸਾਨੂੰ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਬਰਕਤਾਂ, ਚੜ੍ਹਦੀ ਕਲਾ ਚਾਹੀਦੀ ਹੈ ਤਾਂ ਫਿਰ ਅੰਮ੍ਰਿਤ ਵੇਲਾ ਤਾਂ ਸੰਭਾਲਣਾ ਹੀ ਪੈਣਾ ਹੈ ਅਤੇ ਅੰਮ੍ਰਿਤ ਵੇਲੇ ਦੇ ਕੱਢੇ ਹੋਏ 15 ਮਿੰਟ ਸਾਡੀ ਜ਼ਿੰਦਗੀ ਸਵਾਰ ਸਕਦੇ ਹਨ। 15 ਮਿੰਟ ਜੇਕਰ ਇੱਕ ਮਨ ਇੱਕ ਚਿੱਤ ਹੋ ਕੇ ਉਸ ਮਾਲਕ ਨੂੰ ਯਾਦ ਕਰ ਲਿਆ ਤਾਂ ਮਾਲਕ ਸਾਰਾ ਹੀ ਦਿਨ ਸਾਡੇ ਹਰ ਕੰਮ ਦੇ ਵਿੱਚ ਵਰਤਦੇ ਹਨ, ਸਾਡੇ ਮਾੜੇ ਲੇਖ ਚੰਗਿਆਂ ਦੇ ਵਿੱਚ ਬਦਲ ਦਿੰਦੇ ਹਨ, ਸਾਨੂੰ ਔਖੇ ਸੌਖੇ ਰਾਹਾਂ ਦੇ ਵਿੱਚੋਂ ਬਾਂਹ ਫੜ ਕੇ ਬਾਹਰ ਕੱਢਦੇ ਹਨ। ਤੇ ਫਿਰ ਆਓ ਅੱਜ ਤੋਂ ਕੋਸ਼ਿਸ਼ ਕਰੀਏ ਕਿ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਿਆ ਜਾਵੇ, ਚਾਹੇ ਅਲਾਰਮ ਦੀ ਸਹਾਇਤਾ ਦੇ ਨਾਲ, ਚਾਹੇ ਕਿਸੇ ਨੂੰ ਕਹਿ ਦਿਓ ਕਿ ਆਵਾਜ਼ ਮਾਰ ਕੇ ਉਠਾ ਦੇਣਾ, ਅਤੇ ਨਾਲ ਨਾਲ ਗੁਰੂ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਨੀ ਕਿ ਪਾਤਸ਼ਾਹ ਅੰਮ੍ਰਿਤ ਵੇਲੇ ਦੀ ਦਾਤ ਝੋਲੀ ਦੇ ਵਿੱਚ ਪਾਓ। ਜਿਸ ਦਿਨ ਵੀ ਅੰਮ੍ਰਿਤ ਵੇਲੇ ਦੀ ਦਾਤ ਮਿਲ ਗਈ, ਕੁਝ ਵੀ ਬੋਲ ਕੇ ਮੰਗਣ ਦੀ ਲੋੜ ਨਹੀਂ ਪੈਣੀ। ਗੁਰੂ ਨੇ ਬਿਨਾਂ ਮੰਗਿਆਂ ਬਿਨਾਂ ਬੋਲਿਆਂ ਹੀ ਸਭ ਕੁਝ ਸਮਝ ਜਾਣਾ ਹੈ। ਫਿਰ ਆਓ ਅੱਜ ਤੋਂ ਹੀ ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲੇ ਉੱਠਣ ਦੀ ਸ਼ੁਰੂਆਤ ਕਰੀਏ, 15 ਮਿੰਟ ਤੋਂ ਕਰੀਏ। ਜੇਕਰ ਸਵੇਰੇ ਉੱਠ ਕੇ 15 ਮਿੰਟ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹੋ ਤਾਂ ਕਰ ਲਓ, mool mantar ਜੀ ਦਾ ਜਾਪ ਕਰ ਲਓ, ਇੱਕ japji sahib ਜੀ ਦਾ ਪਾਠ ਕਰ ਲਓ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਸਾਡੀ ਝੋਲੀ ਦੇ ਵਿੱਚ ਪੈਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਫਿਰ ਆਓ ਅੱਜ ਤੋਂ ਸ਼ੁਰੂਆਤ ਕਰੀਏ, ਅੰਮ੍ਰਿਤ ਵੇਲੇ ਉੱਠੀਏ। ਅੰਮ੍ਰਿਤ ਵੇਲੇ ਉੱਠ ਕੇ ਇੱਕ ਮਨ ਚਿੱਤ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰੀਏ, ਉਹਨਾਂ ਦੀ ਸਿਫਤ ਸਲਾਹ ਕਰੀਏ। ਸ਼ੁਰੂਆਤ mool mantar ਜੀ ਦੇ ਜਾਪ ਤੋਂ ਕਰੀਏ। 15 ਮਿੰਟ ਬੈਠ ਕੇ mool mantar ਜੀ ਦਾ ਜਾਪ ਕਰਨਾ ਹੈ। ਵਾਹਿਗੁਰੂ ਅਕਾਲ ਪੁਰਖ ਜੀ ਉਹ ਦਾਤ ਵੀ ਝੋਲੀ ਦੇ ਵਿੱਚ ਪਾ ਦੇਣਗੇ ਜੋ ਸਾਡੇ ਲੇਖਾਂ ਦੇ ਵਿੱਚ, ਕਰਮਾਂ ਦੇ ਵਿੱਚ ਨਹੀਂ ਲਿਖੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।